ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸੂਬਾ ਵਾਸੀਆਂ ਨੂੰ ਸੂਬੇ ਅੰਦਰ ਸੁਖਾਲਾ ਮਾਹੌਲ ਮੁਹੱਈਆ ਕਰਵਾਉਣ ਦੇ ਲਈ ਪੰਜਾਬ ਸਰਕਾਰ ਨਵੀਆਂ ਪਹਿਲ ਕਦਮੀਆਂ ਵੱਲ ਖਾਸ ਧਿਆਨ ਦੇ ਰਹੀ ਹੈ। ਹਾਲ ਹੀ ਦੇ ਵਿੱਚ ਪੂਰੇ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿਖੇ ਸੂਬਾ ਵਾਸੀਆਂ ਦੀ ਸ਼ਿਕਾਇਤਾਂ ਦੇ ਜਲਦ ਤੋਂ ਜਲਦ ਹੱਲ ਦੇ ਲਈ ਸੀਐਮ ਵਿੰਡੋ ਮੁੱਖ ਮੰਤਰੀ ਸਹਾਇਤਾ ਕੇਂਦਰ ਦੀ ਸ਼ੁਰੂਆਤ ਕੀਤੀ ਗਈ, ਜੋ ਕਿ ਇਹਨਾਂ ਪਹਿਲ ਕਦਮੀਆਂ ਵਿੱਚੋਂ ਇੱਕ ਹੈ।
ਕਈ ਸਾਰੇ ਜਿਹੜੇ ਲੋਕੀ ਹੁੰਦੇ ਨੇ, ਜਦੋਂ ਡੀਸੀ ਦੇ ਦਫ਼ਤਰਾਂ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਬੜੀ ਮੁਸ਼ਕਿਲ ਆਉਂਦੀ ਹੈ ਕਿ ਉਹ ਡੀਸੀ ਸਾਹਿਬ ਨੂੰ ਕਈ ਵਾਰੀ ਨਹੀਂ ਮਿਲ ਪਾਉਂਦੇ ਨੇ, ਤੇ ਸੀਐਮ ਸਾਹਿਬ ਨੇ ਸੀਐਮ ਵਿੰਡੋ ਬਣਾਈ ਹੈ। ਇੱਥੇ ਕੋਈ ਵੀ ਆਮ ਵਿਅਕਤੀ ਜਿਹੜਾ ਹੈਗਾ, ਉਹ ਆ ਕੇ ਆਪਣਾ ਟੋਕਨ ਲੈ ਲਵੇ ਤੇ ਤੁਸੀਂ ਫਿਰ ਟੋਕਨਾਂ ਦੇ ਹਿਸਾਬ ਨਾਲ ਜਿਹੜਾ ਹੈਗਾ ਇੱਕ ਇੱਕ ਕਰਕੇ ਹਰ ਇੱਕ ਬੰਦੇ ਨੂੰ ਜਿਹੜਾ ਹੈਗਾ ਸੁਣ ਲਿਓ। ਪਰ ਹੁਣ ਐਟਲੀਸਟ ਸਾਨੂੰ ਪਤਾ ਹੈਗਾ ਕਿ ਲਗਭਗ 30 ਤੋਂ 40 ਦੇ ਕਰੀਬ ਜਿਹੜੇ ਗ੍ਰੀਵੈਂਸ ਵਾਲੇ ਬੰਦੇ ਨੇ, ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ ਮਿਲਣ ਦੀ, ਉਹ ਜ਼ਰੂਰ ਆ ਕੇ ਇੱਥੇ ਮਿਲਦੇ ਨੇ।
ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ। ਮੇਰੇ ਕੋਲ ਜਿਹੜਾ ਦਫ਼ਤਰ ਹੈ, ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, 2-3 ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ।
ਸੁਧਰ ਰਿਹਾ ਏ ਸੂਬਾ, ਬਦਲ ਰਹੇ ਨੇ ਹਾਲਾਤ। ਸ਼ਿਕਾਇਤਾਂ ਦੇ ਹੱਲ ਦੇ ਲਈ ਮਿਲ ਰਿਹਾ ਹੈ ਮੁੱਖ ਮੰਤਰੀ ਸਹਾਇਤਾ ਕੇਂਦਰ ਦਾ ਸਾਥ।